ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਕਹਾਣੀ ਨੂੰ ਅੱਗੋਂ ਸ਼ੁਰੂ ਕਰੀਏ, ਭੈਣ ਦੇ ਸੁਪਨਿਆਂ ਦਾ ਅੰਤ। ਦੀਪ ਦੀ ਸੱਸ ਬੋਲੀ, ਆਹੋ, ਮਸਾਂ ਹੀ ਰਾਹ ਲੱਭਿਆ, ਉਹ ਵੀ ਮੇਰੇ ਪੁੱਤ ਦੀ ਲਾਹ ਪਾ ਕਰਨ ਨੂੰ। ਜੇ ਇਹ ਵਲੈਤੀ ਆਇਆ ਤਾਂ ਇਹਦਾ ਇਹ ਮਤਲਬ ਨਹੀਂ ਕਿ ਇਹ ਸਾਡੇ ਤੇ ਰੋਹਬ ਪਾਵੇਗਾ। ਗਗਨ ਵੀਰ ਦੀਆਂ ਮਿੰਨਤਾਂ ਕਰਦੀ ਹੋਈ ਦੀਪ, ਵੀਰੇ, ਕੀ ਫਾਇਦਾ ਹੁਣ ਇਹਨਾਂ ਗੱਲਾਂ ਕਰਨੇ ਦਾ, ਮੈਨੂੰ ਇੰਨਾ ਹੀ ਬਹੁਤ ਚਾਅ ਆ ਕਿ ਮੇਰਾ ਵੀਰ ਹੈਗਾ ਮੇਰੇ ਨਾਲ। ਚਲੋ ਤੁਸੀਂ ਬੈਠੋ, ਮੈਂ ਰੋਟੀ ਲੈ ਕੇ ਆਉਂਦੀ ਹਾਂ। ਗਗਨ ਚੁੱਪ ਕਰਕੇ ਕਮਰੇ ਵਿੱਚ ਚੱਲ ਜਾਂਦਾ ਹੈ। ਦੀਪ ਬੋਲਦੀ ਹੈ, ਆਹ ਲਓ ਰੋਟੀ, ਮਾਮਾ ਭਾਂਜਾ ਦੋਨੇ ਜਾਣੇ ਖਾਓ ਤੇ ਮੈਂ ਬਾਕੀਆਂ ਨੂੰ ਰੋਟੀ ਫੜਾ ਕੇ ਆਉਂਦੀ ਹਾਂ। ਦੀਪ ਦੀ ਸੱਸ ਉੱਚੀ ਉੱਚੀ ਬੋਲਦੀ ਹੈ, ਅੱਜ ਸਾਨੂੰ ਵੀ ਰੋਟੀ ਦੀ ਬੁਰਕੀ ਮਿਲ ਜਾਊਗੀ ਕਿ ਤੇਰੇ ਵਲੈਤੀ ਭਰਾ ਦੇ ਆਉਣ ਦੀ ਖੁਸ਼ੀ 'ਚ ਸਾਨੂੰ ਵਰਤ ਰੱਖਣਾ ਪਊਗਾ? ਆਈ ਬੇਬੇ ਜੀ, ਆਹ ਲਓ ਬੇਬੇ ਜੀ ਰੋਟੀ ਲਓ, ਬਾਪੂ ਜੀ ਤੁਸੀਂ ਵੀ ਰੋਟੀ ਖਾ ਲਓ। ਦੀਪ ਦੀ ਸੱਸ ਟਿੱਚਰ ਕਰਦੇ ਹੋਏ, ਮੇਰੇ ਪੁੱਤ ਨੂੰ ਵੀ ਰੋਟੀ ਦੀ ਬੁਰਕੀ ਪੁੱਛ ਲਵੀਂ ਜੇ ਤੈਨੂੰ ਤੇਰੇ ਭਰਾ ਦੀ ਦਾਵਤ ਤੋਂ ਵਿਹਲ ਮਿਲ ਗਈ ਹੋਵੇ। ਦੀਪ ਮਨ ਵਿੱਚ ਕਹਿੰਦੀ ਹੈ, ਤੁਹਾਡੇ ਪੁੱਤ ਨੂੰ ਤਾਂ ਆਪਣੇ ਆਪ ਦੀ ਵੀ ਹੋਸ਼ ਨਹੀਂ, ਰੋਟੀ ਦੀ ਕੀ ਹੋਸ਼ ਹੋਣੀ ਹੈ। ਰੋਜ਼ ਪੀ ਕੇ ਇਹ ਵੀ ਭੁੱਲ ਜਾਂਦਾ ਹੈ ਕਿ ਉਹਦੀ ਕੋਈ ਘਰਵਾਲੀ ਤੇ ਉਹਦਾ ਕੋਈ ਪੁੱਤ ਵੀ ਹੈ। ਸੋਚਾਂ ਵਿੱਚ ਖੁੱਭੀ ਦੀਪ ਨੂੰ ਹਰਮਨ ਦੀ ਆਵਾਜ਼ ਸੁਣਾਈ ਦਿੰਦੀ ਹੈ, ਮੰਮੀ, ਮਾਮਾ ਜੀ ਰੋਟੀ ਦੀ ਇੱਕ ਵੀ ਬੁਰਕੀ ਨਹੀਂ ਖਾਧੀ, ਤੁਸੀਂ ਖੀਰ ਲੈ ਆਓ ਜੋ ਮਾਮਾ ਜੀ ਲਈ ਬਣਾਈ ਹੈ। ਦੀਪ ਕਮਰੇ ਵਿੱਚ ਆ ਕੇ, ਵੀਰੇ ਕੀ ਹੋ ਗਿਆ? ਤੁਹਾਨੂੰ ਕੁਛ ਪਸੰਦ ਨਹੀਂ ਆਇਆ ਤਾਂ ਮੈਂ ਕੁਛ ਹੋਰ ਬਣਾ ਦਿੰਨੀ ਆਂ। ਗਗਨ ਅੱਖਾਂ ਵਿੱਚ ਪਾਣੀ ਜਿਹਾ ਭਰ ਕੇ, ਲਾਡੋ, ਇੱਥੇ ਆਉਣ ਤੋਂ ਪਹਿਲਾਂ ਮੈਂ ਸੋਚਦਾ ਸੀ ਕਿ ਅੱਜ ਬਚਪਨ ਵਾਪਸ ਆ ਜਾਊਗਾ ਆਪਣੀ ਲਾਡੋ ਭੈਣ ਨੂੰ ਮਿਲ ਕੇ। ਮੈਨੂੰ ਲੱਗਦਾ ਸੀ ਮੇਰੀ ਲਾਡੋ ਰਾਣੀ ਬਣ ਕੇ ਰਹਿੰਦੀ ਹੋਣੀ ਐ, ਪਰ ਇਹ ਨਹੀਂ ਪਤਾ ਨੌਕਰਾਣੀ ਬਣ ਕੇ ਰਹਿ ਗਈ ਐ। ਤੈਨੂੰ ਐਵੇਂ ਵੇਖ ਕੇ ਮੇਰਾ ਤਾਂ ਰੋਟੀ ਖਾਣ ਨੂੰ ਭੋਰਾ ਵੀ ਦਿਲ ਨਹੀਂ ਕਰ ਰਿਹਾ। ਇੰਨੇ ਵਿੱਚ ਅਮਨ ਦੀ ਆਵਾਜ਼ ਆਉਂਦੀ ਹੈ, ਰੋਟੀ ਵੀ ਮਿਲ ਜਾਊ ਅੱਜ ਕਿ ਭੁੱਖੇ ਹੀ ਸੌਣਾ ਪਵੇਗਾ? ਦੀਪ ਦੀ ਸੱਸ ਵਿਹੜੇ ਵਿੱਚ ਆਉਂਦੀ ਹੈ ਤੇ ਬੋਲਦੀ ਹੈ, ਪੁੱਤ, ਆਪਣੇ ਵੀਰ ਤੋਂ ਵਿਹਲ ਮਿਲੂਗੀ ਤੇ ਫੇਰ ਹੀ ਤੈਨੂੰ ਰੋਟੀ ਮਿਲੂਗੀ। ਆਪਣਿਆਂ ਨੂੰ ਤਾਂ ਰਜ਼ਾ ਲਵੇ, ਲੱਗਦਾ ਭੁੱਖੇ ਹੀ ਆ ਗਏ ਆ। ਇਹ ਸਭ ਗੱਲਾਂ ਦੀਪ ਦਾ ਦਿਲ ਚੀਰ ਰਹੀਆਂ ਸਨ। ਦੀਪ ਫਟਾਫਟ ਰਸੋਈ ਵਿੱਚੋਂ ਰੋਟੀ ਵਾਲੀ ਥਾਲ ਲੈ ਕੇ ਆਉਂਦੀ ਹੈ ਤੇ ਲਿਆ ਕੇ ਅਮਨ ਨੂੰ ਫੜਾ ਦਿੰਦੀ ਹੈ, ਆਹ ਲਓ ਜੀ ਰੋਟੀ ਖਾ ਲਓ। ਅਮਨ ਥਾਲੀ ਫੜ ਕੇ ਜ਼ੋਰ ਨਾਲ ਦੀਪ ਦੇ ਪੈਰਾਂ ਵਿੱਚ ਸੁੱਟ ਦਿੰਦਾ ਹੈ। ਗਰਮ-ਗਰਮ ਦਾਲ ਦੀਪ ਦੇ ਪੈਰ ਜਲਾ ਦਿੰਦੀ ਹੈ। ਗਗਨ ਕਮਰੇ ਵਿੱਚ ਭੱਜਦਾ ਹੋਇਆ ਆਉਂਦਾ ਹੈ, ਕੀ ਹੋਇਆ ਲਾਡੋ? ਵੀਰ ਜੀ ਕੁਛ ਨਹੀਂ, ਬਸ ਰੋਟੀ ਵਾਲੀ ਥਾਲੀ ਹੱਥੋਂ ਡਿੱਗ ਗਈ ਹੈ।
ਗਗਨ ਬਸ ਦੀਪ ਵੱਲ ਦੇਖ ਰਿਹਾ ਹੈ ਤੇ ਦਿਲ ਵਿੱਚ ਸੋਚਦਾ ਹੈ, ਮੇਰੀ ਭੈਣ ਕਿੰਨਾ ਕੁਝ ਲੁਕਾਉਣਾ ਸਿੱਖ ਗਈ ਹੈ, ਇੰਨੀ ਸਿਆਣੀ ਹੋ ਗਈ ਹੈ, ਇਕੱਲੀ ਹਾਲਾਤਾਂ ਦਾ ਸਾਹਮਣਾ ਕਰਨ ਲੱਗੀ ਹੈ। ਦੀਪ ਡਿੱਗਿਆ ਹੋਇਆ ਖਾਣਾ ਇਕੱਠਾ ਕਰਨ ਲੱਗੀ ਤੇ ਇਕੱਠਾ ਕਰਕੇ ਰਸੋਈ ਵਿੱਚ ਚਲੀ ਗਈ। ਗਗਨ ਕਮਰੇ ਵਿੱਚ ਜਾ ਕੇ ਮੰਜੇ 'ਤੇ ਪੈ ਜਾਂਦਾ ਹੈ ਤੇ ਛੱਤ ਵੱਲ ਦੇਖਦਾ ਸੋਚਾਂ ਵਿੱਚ ਖੁੱਭ ਜਾਂਦਾ ਹੈ। ਮੈਨੂੰ ਯਕੀਨ ਨਹੀਂ ਹੋ ਰਿਹਾ, ਇਹ ਮੇਰੀ ਹੀ ਭੈਣ? ਕੀ ਇਹ ਉਹ ਕੁੜੀ ਹੈ ਜਿਸ ਦੀ ਡਾਇਰੀ ਮੇਰੇ ਕੋਲ ਹੈ? ਡਾਇਰੀ ਵਿੱਚ ਇੰਨੇ ਜਜ਼ਬਾਤ ਲਿਖਣ ਵਾਲੀ ਕੁੜੀ ਤੇ ਦੀਪ ਦੇਖਣ ਨੂੰ ਆਪਸ ਵਿੱਚ ਦੋਹਾਂ ਦਾ ਕੋਈ ਵੀ ਮੇਲ ਨਹੀਂ ਲੱਗ ਰਿਹਾ। ਕੋਈ ਇੰਨਾ ਕਿਵੇਂ ਬਦਲ ਸਕਦਾ ਖੁਦ ਨੂੰ? ਹਜ਼ਾਰਾਂ ਹੀ ਸਵਾਲ ਗਗਨ ਦੇ ਜ਼ਿਹਨ ਵਿੱਚ ਘੁੰਮ ਰਹੇ ਸੀ। ਹਰਮਨ ਜੱਫੀ ਪਾਉਂਦੇ ਹੋਏ, ਮਾਮਾ ਜੀ, ਤੁਸੀਂ ਮੈਨੂੰ ਇੱਕ ਕਹਾਣੀ ਸੁਣਾਓ। ਤੂੰ ਆਪਣੀ ਮੰਮੀ ਕੋਲ ਸੁਣੀ ਕਹਾਣੀ, ਮੈਨੂੰ ਕਿੱਥੇ ਆਉਂਦੀਆਂ Kahaniyan. ਹਰਮਨ ਜਿੱਦ ਕਰਦਾ ਹੋਇਆ, ਮਾਮਾ ਜੀ, ਮੰਮੀ ਤਾਂ ਰੋਜ਼ ਹੀ Kahaniyan ਸੁਣਾਉਂਦੇ ਆ, ਅੱਜ ਤੁਸੀਂ ਸੁਣਾਓ। ਗਗਨ ਦੇ ਦਿਮਾਗ ਵਿੱਚ ਦੀਪ ਨੂੰ ਲੈ ਕੇ ਇੱਕ ਕਹਾਣੀ ਸੋਚਦਾ ਹੈ, ਚੱਲ ਪੁੱਤ ਫਿਰ ਸੁਣ। ਇੱਕ ਘਰ ਵਿੱਚ ਦੋ ਮੁੰਡੇ ਸੀ। ਉਹਨਾਂ ਦੋਵਾਂ ਦੀ ਇੱਛਾ ਹੁੰਦੀ ਸੀ ਕਿ ਸਾਡੀ ਇੱਕ ਪਰੀਆਂ ਵਰਗੀ ਭੈਣ ਹੋਵੇ। ਦੋਵੇਂ ਭਰਾ ਕਾਫੀ ਛੋਟੇ ਸੀ। ਉਹ ਆਪਣੀ ਦਾਦੀ ਮਾਂ ਕੋਲ ਬੈਠ ਕੇ ਰੋਜ਼ ਪੁੱਛਦੇ ਸੀ, ਦਾਦੀ ਮਾਂ, ਪਰੀਆਂ ਵਰਗੀ ਭੈਣ ਕਿੱਥੋਂ ਮਿਲੂਗੀ? ਤੇ ਮੁੰਡਿਆਂ ਦੀ ਦਾਦੀ ਹੱਸਦੇ ਹੋਏ ਕਹਿਣਾ, ਗੁਰੂ ਘਰ ਤੋਂ ਮਿਲਦੀ ਆ ਭੈਣ। ਤੁਸੀਂ ਵੀ ਉੱਥੇ ਜਾ ਕੇ ਮੱਥਾ ਟੇਕ ਕੇ ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਕਿ ਵਾਹਿਗੁਰੂ ਜੀ, ਸਾਨੂੰ ਇੱਕ ਪਰੀਆਂ ਵਰਗੀ ਭੈਣ ਦੇ ਦਿਓ। ਉਹ ਦੋਵੇਂ ਮੁੰਡੇ ਸਵੇਰੇ ਸ਼ਾਮ ਹਰ ਰੋਜ਼ ਗੁਰਦੁਆਰੇ ਜਾਂਦੇ ਤੇ ਮੱਥਾ ਟੇਕ ਕੇ ਅਰਦਾਸ ਕਰਦੇ, ਵਾਹਿਗੁਰੂ ਜੀ, ਸਾਨੂੰ ਇੱਕ ਲਾਡੋ ਭੈਣ ਦੇ ਦਿਓ। ਹਰਮਨ ਗਗਨ ਨੂੰ ਵਿੱਚ ਟੋਕਦਾ ਹੋਇਆ, ਮਾਮਾ ਜੀ, ਫਿਰ ਵਾਹਿਗੁਰੂ ਜੀ ਨੇ ਉਹਨਾਂ ਮੁੰਡਿਆਂ ਨੂੰ ਪਰੀਆਂ ਵਰਗੀ ਭੈਣ ਦਿੱਤੀ? ਗਗਨ ਹਾਂ ਵਿੱਚ ਸਿਰ ਹਿਲਾਉਂਦੇ ਹੋਏ, ਹਾਂ, ਫਿਰ ਵਾਹਿਗੁਰੂ ਜੀ ਦੋਵਾਂ ਦੀ ਅਰਦਾਸ ਸੁਣ ਲੈਂਦੇ ਆ ਤੇ ਉਹਨਾਂ ਦੇ ਘਰ ਇੱਕ ਨੰਨ੍ਹੀ ਪਰੀ ਭੇਜ ਦਿੰਦੇ ਆ। ਦੋਵੇਂ ਭਰਾ ਬਹੁਤ ਖੁਸ਼ ਹੁੰਦੇ ਆ ਤੇ ਨੰਨ੍ਹੀ ਪਰੀ ਦਾ ਬਹੁਤ ਖਿਆਲ ਰੱਖਦੇ ਆ ਤੇ ਉਸ ਪਰੀ ਨਾਲ ਬਹੁਤ ਪਿਆਰ ਕਰਦੇ ਤੇ ਰੋਜ਼ ਉਸ ਨਾਲ ਖੇਡਦੇ। ਫਿਰ ਉਹ ਪਰੀ ਨੂੰ ਸਕੂਲ ਵੀ ਪਾਉਂਦੇ। ਫਿਰ ਪਰੀ ਵੱਡੀ ਹੋ ਕੇ ਕਾਲਜ ਵੀ ਜਾਂਦੀ।
ਪਰੀ ਵੱਡੀ ਹੋ ਕੇ ਹੋਰ ਵੀ ਪਿਆਰੀ ਹੋ ਜਾਂਦੀ। ਕਾਲਜ ਵਿੱਚ BA ਪਾਸ ਕਰਦੀ ਹੈ। ਫਿਰ ਪਰੀ ਦਾ ਵਿਆਹ ਇੱਕ ਰਾਜਕੁਮਾਰ ਨਾਲ ਹੋ ਜਾਂਦਾ ਹੈ। ਉਹ ਰਾਜਕੁਮਾਰ ਤੋਂ ਰਾਖਸ਼ ਬਣ ਜਾਂਦਾ ਹੈ ਤੇ ਉਹ ਪਰੀ ਦੀ ਜ਼ਿੰਦਗੀ ਖਰਾਬ ਕਰ ਦਿੰਦਾ ਆ। ਪਰੀ ਰੁਲ ਜਾਂਦੀ ਹੈ। ਹਰਮਨ ਕਹਾਣੀ ਸੁਣਦਾ ਸੁਣਦਾ ਸੌਂ ਜਾਂਦਾ ਹੈ। ਦੀਪ ਦੀ ਸੱਸ ਇਹ ਸਭ ਗੱਲਾਂ ਬਾਹਰ ਖੜ੍ਹੀ ਸੁਣ ਰਹੀ ਸੀ ਤੇ ਗੁੱਸੇ ਭਰੀ ਆਵਾਜ਼ ਵਿੱਚ ਬੋਲਦੀ ਹੈ, ਮੇਰਾ ਪੁੱਤ ਰਾਖਸ਼ ਲੱਗਦਾ ਤੈਨੂੰ ਤੇ ਤੇਰੀ ਭੈਣ ਸਾਡੇ ਕਰਮ ਖਾਣੀ ਪਰੀ ਲੱਗਦੀ ਤੈਨੂੰ। ਗਗਨ ਦੇ ਕੰਨ ਫੇਰ ਸੁੰਨ ਹੋ ਰਹੇ ਸੀ ਤੇ ਦਿਲ ਵਿੱਚ ਸ਼ੋਰ ਬਹੁਤ ਸੀ। ਗਗਨ ਜਵਾਬ ਦਿੰਦਾ ਹੈ, ਮਾਸੀ ਇਹ ਤਾਂ ਰੱਬ ਜਾਣਦਾ ਏ ਕੌਣ ਕਿਹਦੀ ਕਿਸਮਤ ਖਾ ਗਿਆ। ਦੀਪ ਦੀ ਸੱਸ ਫੂ ਫੂ ਕਰਦੀ ਆਪਣੀ ਬੈਠਕ ਵਿੱਚ ਚਲੀ ਜਾਂਦੀ ਹੈ। ਦੀਪ ਗਗਨ ਦੇ ਕੋਲ ਆ ਕੇ ਬੈਠਦੀ ਹੈ, ਵੀਰ ਜੀ ਆਹ ਲਓ ਦੁੱਧ ਪੀ ਲਓ। ਲਾਡੋ ਮੇਰਾ ਤਾਂ ਕੁਛ ਵੀ ਖਾਣ ਪੀਣ ਨੂੰ ਮਨ ਨਹੀਂ ਹੈ। ਹੁਣ ਸਮਝ ਆਇਆ ਤੂੰ ਘਰ ਤੇ ਪਿੰਡ ਦੀ ਸਾਰ ਲੈਣ ਕਿਉਂ ਨਹੀਂ ਜਾਂਦੀ, ਬਾਹਲੀ ਬਿਜ਼ੀ ਹੋ ਗਈ ਐਂ। ਮਨ ਵਿੱਚ ਗੁੱਸੇ ਹੁੰਦੇ ਹੋਇਆਂ। ਦੀਪ ਤੂੰ ਤਾਂ ਜਿਉਂਦੇ ਜੀ ਹੀ ਮਾਰ ਦਿੱਤਾ ਜੋ ਇੰਨੇ ਦੁੱਖ ਹੀ ਇਕੱਲੀ ਝੱਲ ਰਹੀ ਐਂ। 10 ਸਾਲਾਂ ਵਿੱਚ ਤੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਕਿ ਤੇਰੀ ਜ਼ਿੰਦਗੀ ਕਿੱਦਾਂ ਦੀ ਚੱਲ ਰਹੀ ਹੈ। ਤੂੰ ਤਾਂ ਮੇਰੇ ਕੋਲੋਂ ਕੁਛ ਵੀ ਨਹੀਂ ਸੀ ਲੁਕਾਉਂਦੀ। ਇੰਨਾ ਮਾੜਾ ਹੋ ਗਿਆ ਤੇਰਾ ਵੀਰ ਕਿ ਹੁਣ ਤੂੰ ਇੰਨੀ ਵੱਡੀ ਹੋ ਗਈ ਕਿ ਮੇਰੇ ਨਾਲ ਦੁੱਖ ਵੀ ਨਹੀਂ ਵੰਡ ਸਕਦੀ। ਤੈਨੂੰ ਤੇਰੇ ਦੁੱਖ ਅੱਗੇ ਵੀਰ ਛੋਟਾ ਲੱਗਣ ਲੱਗ ਗਿਆ। ਦੀਪ ਅੱਖਾਂ ਪਾਣੀ ਨਾਲ ਭਰਦਿਆਂ ਹੋਇਆਂ, ਵੀਰੇ ਤੁਹਾਨੂੰ ਤੰਗ ਕਰਕੇ ਕੀ ਹੋ ਜਾਣਾ ਸੀ? ਫੇਰ ਕਿਹੜਾ ਕਿਸਮਤ ਬਦਲ ਜਾਣੀ ਸੀ? ਨਾ ਘਰ ਬਦਲਣਾ ਸੀ, ਨਾ ਘਰ ਵਾਲਾ। ਜਦੋਂ ਕਿਸਮਤ ਵਿੱਚ ਇਹਨਾਂ ਸਭ ਦਾ ਸਾਥ ਲਿਖਿਆ ਹੋਵੇ। ਇਹ ਸਭ ਕੁਝ ਦੱਸ ਕੇ ਮੈਂ ਤੁਹਾਨੂੰ ਦੁਖੀ ਨਹੀਂ ਕਰਨਾ ਚਾਹੁੰਦੀ ਸੀ। ਗਗਨ ਗੱਲ ਨੂੰ ਵਿੱਚ ਹੀ ਟੋਕਦਿਆਂ ਹੋਇਆਂ ਬੋਲਿਆ, ਜਦੋਂ ਕਦੀ ਪਹਿਲਾਂ ਨਹੀਂ ਤੇਰੇ ਕਰਕੇ ਦੁਖੀ ਹੋਏ, ਫਿਰ ਹੁਣ ਦੁਖੀ ਹੋਵਾਂਗੇ, ਇਹ ਤੂੰ ਕਿੱਦਾਂ ਸੋਚ ਲਿਆ? ਪਰ ਹੁਣ ਨਾ ਮੈਂ ਦੁਖੀ ਹੋਣਾ, ਨਾ ਤੈਨੂੰ ਹੋਣ ਦੇਣਾ। ਬਹੁਤ ਹੋ ਲਿਆ ਦੁਖੀ। ਤੂੰ ਸਵੇਰੇ ਤਿਆਰ ਹੋ, ਆਪਾਂ ਪਿੰਡ ਜਾਣਾ। ਮੈਂ ਨਹੀਂ ਤੈਨੂੰ ਇਸ ਨਰਕ ਵਿੱਚ ਹੋਰ ਰਹਿਣ ਦੇ ਸਕਦਾ। ਦੀਪ ਰੋਂਦੀ ਹੋਈ, ਏਦਾਂ ਕਿੱਦਾਂ ਚਲ ਜਾਵਾਂ ਵੀਰ ਜੀ? ਮੇਰਾ ਘਰ ਆ ਜੋ ਤੁਸੀਂ ਸਾਰਿਆਂ ਨੇ ਲੱਭ ਕੇ ਦਿੱਤਾ ਹੈ, ਫਿਰ ਕਿੱਦਾਂ ਕਿਤੇ ਹੋਰ ਜਾ ਕੇ ਰਹਿ ਲਵਾਂ? ਮੇਰਾ ਇੱਕ ਬੱਚਾ ਆ, ਮੈਂ ਕਿਵੇਂ ਛੱਡ ਦੇਵਾਂ ਉਸ ਨੂੰ? ਮੈਂ ਨਹੀਂ ਜਾਣਾ ਵੀਰ ਜੀ ਕਿਤੇ ਵੀ।
ਧੰਨਵਾਦ ਜੀ ਸਾਰਿਆਂ ਦਾ।
ਅੱਗੇ ਦੀ ਵੀਡੀਓ ਨੈਕਸਟ ਪਾਰਟ ਵਿੱਚ। ਧੰਨਵਾਦ।